ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shamshir Dast ਵਿੱਚ ਗੱਲ ਕਰਦੇ ਹਾਂ 20ਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਜਥੇਦਾਰ ਦਮਦਮੀ ਟਕਸਾਲ ਵੱਲੋਂ ਆਰੰਭੇ ਹੋਏ ਸੰਘਰਸ਼ ਦੌਰਾਨ ਸਾਡੇ ਦੋ ਭਰਾਵਾਂ ਦੇ ਸਬੰਧ ਵਿੱਚ, ਜਿਨ੍ਹਾਂ ਨੇ ਪੁਲਿਸ ਦੇ ਕੋਲ ਆਪਣੇ ਕੋਲ ਰੱਖੇ ਹੋਏ ਹਥਿਆਰ ਨਹੀਂ ਦਿੱਤੇ। ਜਦੋਂ ਪੁਲਿਸ ਨੂੰ ਪਤਾ ਲੱਗਾ ਕਿ ਇਹਨਾਂ ਦੇ ਕੋਲ ਹਥਿਆਰ ਪਏ ਹਨ, AK-47 ਪਈ ਹੈ ਦੋਹਾਂ ਦੇ ਕੋਲ, ਤਾਂ ਦੋਹਾਂ ਨੂੰ ਹੀ ਪੁਲਿਸ ਵੱਲੋਂ ਕਿਉਂ ਸ਼ਹੀਦ ਕਰ ਦਿੱਤਾ ਗਿਆ? ਕੀ ਝੂਠ ਬੋਲਣ ਦਾ ਜੋ ਦੋਸ਼ ਹੈ, ਝੂਠ ਬੋਲਣ ਦੀ ਸਜ਼ਾ ਦੇਣ ਦਾ ਅਧਿਕਾਰ ਮੌਤ ਦੇ ਰੂਪ ਵਿੱਚ ਪੰਜਾਬ ਪੁਲਿਸ ਕੋਲ ਹੈ, ਪਰ ਪੁਲਿਸ ਨੇ ਬਹੁਤ ਜ਼ਿਆਦਾ ਅੱਤਿਆਚਾਰ ਕੀਤੇ ਹਨ। ਭਾਈ ਬਲਵਿੰਦਰ ਸਿੰਘ ਉਰਫ ਪਾਠੀ, ਜਿਹੜਾ ਕਿ ਪਿੰਡ ਸਿੱਧਵਾਂ ਦਾ ਵਸਨੀਕ ਸੀ, ਪਿੰਡ ਸਿੱਧਵਾਂ ਜੋ ਕਿ ਨਕੋਦਰ ਲਾਗੇ ਪੈਂਦਾ ਪਿੰਡ, ਇੱਥੋਂ ਦਾ ਰਹਿਣ ਵਾਲਾ ਗਰੀਬ ਘਰ ਦਾ ਨੌਜਵਾਨ, ਜਿਹੜਾ ਕਿ ਆਪਣੇ ਪਿੰਡ ਦੇ ਗੁਰਦੁਆਰੇ ਦੇ ਵਿੱਚ ਵੀ ਅਖੰਡ ਪਾਠ ਸਾਹਿਬ ਦੀਆਂ ਰੌਲਾਂ ਲਗਾਇਆ ਕਰਦਾ ਸੀ। ਇੱਕ ਸਮਾਂ ਆਇਆ ਕਿ ਉਸ ਦੇ ਕੋਲ ਸਿੰਘਾਂ ਦੀ ਠਾਰ ਬਣ ਜਾਂਦੀ ਆ, ਠਾਰ ਬਣ ਜਾਂਦੀ ਆ। ਉਹ ਸਿੱਖ ਨੌਜਵਾਨਾਂ ਦੀ, ਸਿੱਖ ਜੁਝਾਰੂਆਂ ਦੀ ਸੇਵਾ ਕਰਦਾ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਂਦਾ। ਰਾਹੇ ਬਗਾਹੇ ਜੁਝਾਰੂ ਸਿੰਘ ਉਸ ਦੇ ਕੋਲ ਆਪਣਾ ਸਮਾਨ ਛੱਡ ਜਾਂਦੇ ਤੇ ਕਈ ਵਾਰ ਉਹ ਸਮਾਨ ਅਗਲੀ ਥਾਂ ਤੇ ਅਪੜਾ ਦਿੰਦਾ। ਸਮਾਂ ਅਜਿਹਾ ਆ ਜਾਂਦਾ ਕਿ ਭਾਈ ਬਲਵਿੰਦਰ ਸਿੰਘ ਪਾਠੀ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਆ। ਗ੍ਰਿਫਤਾਰ ਕਰਕੇ ਉਸ ਤੇ ਭਾਰੀ ਤਸ਼ੱਦਦ ਢਾਇਆ ਗਿਆ, ਤਾਂ ਉਸ ਨੇ ਆਪਣੇ ਕੋਲ ਜੁਝਾਰੂ ਸਿੰਘਾਂ ਦੀ ਪਈ AK-47 police ਨੂੰ ਨਹੀਂ ਦੱਸੀ। ਪੁਲਿਸ ਨੇ ਉਸ ਤੇ ਪਨਾਹ ਦਾ ਕੇਸ ਪਾਇਆ ਅਤੇ ਉਸ ਨੂੰ ਸਿਕਿਉਰਿਟੀ ਜੇਲ੍ਹ ਦੇ ਵਿੱਚ ਭੇਜ ਦਿੱਤਾ। ਸਿਕਿਉਰਿਟੀ ਜੇਲ੍ਹ ਵਿੱਚ ਭੇਜਿਆ, ਕੁਝ ਮਹੀਨੇ ਬੀਤੇ ਤਾਂ ਭਾਈ ਬਲਵਿੰਦਰ ਸਿੰਘ ਪਾਠੀ ਦੇ ਕੋਲ ਜਿਹੜੇ ਸਿੰਘ ਸਮਾਨ ਛੱਡ ਕੇ ਗਏ ਸੀ AK-47 ਦੇ ਰੂਪ ਦੇ ਵਿੱਚ, ਉਹਨਾਂ ਵਿੱਚੋਂ ਇੱਕ ਜਣਾ ਫੜਿਆ ਗਿਆ। ਜਦੋਂ ਪੁਲਿਸ ਨੇ ਉਸ ਤੇ ਤਸ਼ੱਦਦ ਢਾਇਆ ਤਾਂ ਉਸ ਨੇ ਦੱਸਿਆ ਕਿ ਮੇਰੀ AK-47 rifle Bhai Balwinder Singh ਪਾਠੀ ਦੇ ਕੋਲ ਪਈ ਹੈ। ਪੁਲਿਸ ਨੇ ਆਪਣਾ ਕਰੂਪ ਚਿਹਰਾ ਅਖਤਿਆਰ ਕੀਤਾ। ਭਾਈ ਬਲਵਿੰਦਰ ਸਿੰਘ ਪਾਠੀ ਨੂੰ ਜੇਲ੍ਹ ਚੋਂ ਲਿਆਂਦਾ। ਜੇਲ੍ਹ ਚੋਂ ਲਿਆ ਕੇ ਉਸ ਨੂੰ ਬੰਗਾ ਥਾਣੇ ਦੇ ਵਿੱਚ ਇੱਕ ਰਾਤ ਰੱਖਿਆ ਗਿਆ, ਤਾਂ ਤੜਕਸਾਰ ਉਸ ਨੂੰ ਰਾਮ ਮੂਰਤੀ, ਜੋ ਕਿ ਗੁਰਾਇਆ ਥਾਣੇ ਦਾ ਇੰਚਾਰਜ ਸੀ ਉਹਨਾਂ ਦਿਨਾਂ ਦੇ ਵਿੱਚ, ਉਹ ਆ ਕੇ ਲਿਜਾਂਦਾ।
ਅਤੇ ਉਸੇ ਰਾਤ ਹੀ ਉਸ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਉਸ ਦਾ ਕਸੂਰ ਕੇਵਲ ਇਹੀ ਸੀ ਕਿ ਉਸ ਨੇ ਆਪਣੇ ਕੋਲ ਪਈ AK-47 police ਨੂੰ ਨਹੀਂ ਦੱਸੀ। ਇਸ ਗੱਲ ਦਾ ਚਸ਼ਮਦੀਦ ਗਵਾਹ ਹੈ ਭਾਈ ਬਰਿੰਦਰ ਸਿੰਘ ਬਿੱਟੂ, ਜੋ ਕਿ ਇਸ ਵੇਲੇ ਇੰਗਲੈਂਡ ਦੀ ਧਰਤੀ ਤੇ ਹੈ, ਕਿਉਂਕਿ ਜਿਸ ਹਵਾਲਾਤ ਦੇ ਵਿੱਚ ਉਹ ਬੰਦ ਸੀ ਭਾਈ ਬਰਿੰਦਰ ਸਿੰਘ, ਉਸੇ ਹੀ ਹਵਾਲਾਤ ਦੇ ਵਿੱਚ ਜੇਲ੍ਹ ਚੋਂ ਲਿਆ ਕੇ ਭਾਈ ਬਲਵਿੰਦਰ ਸਿੰਘ ਪਾਠੀ ਨੂੰ ਬੰਦ ਕੀਤਾ ਗਿਆ। ਔਰ ਜਦੋਂ ਉਸ ਨੂੰ ਹਵਾਲਾਤ ਚੋਂ ਕੱਢਿਆ ਗਿਆ ਤਾਂ ਉਸ ਨੇ ਇਹ ਮਹਿਸੂਸ ਕਰ ਲਿਆ ਸੀ ਕਿ ਉਸ ਨੂੰ ਪੁਲਿਸ ਹੁਣ ਨਹੀਂ ਛੱਡੇਗੀ। ਸੋ ਪੁਲਿਸ ਨੇ ਭਾਈ ਬਲਵਿੰਦਰ ਸਿੰਘ ਪਾਠੀ ਨੂੰ ਵੀ ਸ਼ਹੀਦ ਕਰ ਦਿੱਤਾ ਅਤੇ ਜਿਸ ਵਿਅਕਤੀ ਦੀ ਉਹਦੇ ਕੋਲ AK-47 ਪਈ ਸੀ, ਉਸ ਨੂੰ ਵੀ ਹੀ ਸ਼ਹੀਦ ਕਰ ਦਿੱਤਾ। ਦੋਨਾਂ ਨੂੰ ਹੀ ਸਜ਼ਾ ਦੇ ਦਿੱਤੀ ਗਈ ਮੌਤ ਦੀ। ਜੇ ਇੱਕ ਨੇ ਗੱਲ ਲੁਕੋਈ, ਉਹਨੂੰ ਵੀ ਮਾਰ ਦਿੱਤਾ, ਜੇ ਦੂਜੇ ਨੇ ਗੱਲ ਦੱਸ ਦਿੱਤੀ ਤਾਂ ਛੱਡਿਆ ਉਸ ਨੂੰ ਵੀ ਨਹੀਂ। ਸੋ ਇੰਨਾ ਕਹਿਰ ਪੰਜਾਬ ਦੀ ਧਰਤੀ ਤੇ ਪੰਜਾਬ ਦੀ ਬੁੱਚੜ ਪੁਲਿਸ ਕਰਦੀ ਰਹੀ। ਦੂਸਰੀ ਮਿਸਾਲ ਭਾਈ ਰਣਜੀਤ ਸਿੰਘ ਰਾਣਾ, ਪਿੰਡ ਸ਼ੋਕਰਾਂ, ਜਿਹਦੇ ਕੋਲ ਇੱਕ AK-47 rifle ਪਈ ਸੀ। ਖਾਲਿਸਤਾਨ ਕਮਾਂਡੋ ਫੋਰਸ ਨਾਲ ਸੰਬੰਧਿਤ ਇੱਕ ਸਿੰਘ ਉਸ ਕੋਲ ਰੱਖ ਕੇ ਗਿਆ ਹੋਇਆ ਸੀ। ਉਸ ਨੂੰ ਪੁਲਿਸ ਗ੍ਰਿਫਤਾਰ ਕਰਦੀ ਆ, ਭਾਰੀ ਤਸ਼ੱਦਦ ਢਾਇਆ ਗਿਆ ਉਸ ਤੇ, ਪਰ ਉਹ ਪੁਲਿਸ ਨੂੰ ਨਹੀਂ ਦੱਸਦਾ। ਤਕਰੀਬਨ ਇੱਕ ਮਹੀਨੇ ਤੋਂ ਜ਼ਿਆਦਾ ਸਮਾਂ 32 ਬਟਾਲੀਅਨ ਦੇ ਵਿੱਚ ਉਸ ਨੂੰ ਰੱਖਿਆ ਗਿਆ। ਪੁਲਿਸ ਨੂੰ, ਪੁਲਿਸ ਦੇ ਕੈਟਾਂ ਨੂੰ, ਜਿਨ੍ਹਾਂ ਦੇ ਵਿੱਚ ਸ਼ਾਮਲ ਸੀ ਬਹਾਦਰ ਸਿੰਘ ਸੈਫਲਾਬਾਦ ਕੈਟ, ਉਹ ਜਿਸ ਦਾ ਪੁਲਿਸ ਦੇ ਵਿੱਚ CRPF ਦੇ ਵਿੱਚ ਇਨਸਪੈਕਟਰ ਦਾ ਅਹੁਦਾ ਸੀ ਅਤੇ ਜਿਸ ਦਾ ਨਾਮ ਸੀ ਧਰਮ ਸਿੰਘ ਇੰਸਪੈਕਟਰ, ਉਹ ਬਾਰ-ਬਾਰ ਤਸ਼ੱਦਦ ਕਰਦਾ ਰਿਹਾ। ਉਸ ਨੂੰ ਵੀ ਯਕੀਨ ਹੋ ਗਿਆ ਕਿ ਇਹ ਨੌਜਵਾਨ ਬਿਲਕੁਲ ਬੇਕਸੂਰ ਹੈ। ਉਸ ਨੂੰ ਛੱਡਣ ਦੀ ਗੱਲ ਹੋ ਚੁੱਕੀ ਸੀ ਤਾਂ ਇੱਕਦਮ ਉਹ ਵਿਅਕਤੀ ਵੀ, ਉਹ ਜੁਝਾਰੂ ਵੀ ਫੜਿਆ ਗਿਆ, ਬਲਕਿ ਉਸ ਨੇ ਆਤਮ ਸਮਰਪਣ ਕਰ ਦਿੱਤਾ ਆਪਣੇ ਪਰਿਵਾਰ ਦੇ ਕਹਿਣ ਤੇ। ਤਾਂ ਜਦੋਂ ਉਸ ਨੂੰ ਇੰਟਰੋਗੇਟ ਕੀਤਾ ਇਜ਼ਹਾਰ ਆਲਮ ਨੇ, ਤਾਂ ਉਸ ਨੇ ਦੱਸ ਦਿੱਤਾ ਕਿ ਮੇਰੀ AK-47 rifle Ranjit Singh Rana ਦੇ ਕੋਲ ਪਈ ਹੈ, ਜੋ ਕਿ ਸ਼ੋਕਰਾਂ ਪਿੰਡ ਦਾ ਰਹਿਣ ਵਾਲਾ। ਭਾਈ ਰਣਜੀਤ ਸਿੰਘ ਰਾਣਾ ਨੂੰ ਹਵਾਲਾਤ ਚੋਂ ਕੱਢਿਆ ਗਿਆ, ਉਸ ਦੇ ਸਾਹਮਣੇ ਕੀਤਾ ਗਿਆ ਤਾਂ ਉਸ ਨੇ ਉਸ ਦੀ ਬਹੁਤ ਜ਼ਿਆਦਾ ਲਾਹ ਪਾ ਵੀ ਕੀਤੀ ਕਿ ਤੇਰੇ ਕਰਕੇ ਮੈਂ ਇੰਨੀ ਕੁੱਟ ਖਾ ਲਈ ਤੇ ਤੂੰ ਫੇਰ ਬਕ ਪਿਆ। ਪਰ ਅਖੀਰ ਭਾਈ ਰਣਜੀਤ ਸਿੰਘ ਰਾਣਾ ਨੂੰ ਗੁਪਤ ਰੂਪ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਅੱਜ ਦੀ ਘੜੀ ਤੱਕ ਉਸ ਦਾ ਕੋਈ ਵੀ ਅਤਾ ਪਤਾ ਨਹੀਂ ਲੱਭ ਸਕਿਆ। 1989 ਦੀ ਮਾਰਚ ਮਹੀਨੇ ਦੀ ਇਹ ਗੱਲ ਹੈ। ਔਰ ਜਿਨ੍ਹਾਂ ਦੇ ਹੁੰਦਿਆਂ, ਜਿਨ੍ਹਾਂ ਦੇ ਨਾਂ ਨਾਲ ਭਾਈ ਰਣਜੀਤ ਸਿੰਘ ਰਾਣਾ ਹਵਾਲਾਤ ਦੇ ਵਿੱਚ ਲੰਬਾ ਸਮਾਂ ਬੰਦ ਰਿਹਾ, ਜਿੱਥੋਂ ਕੱਢ ਕੇ ਪੁਲਿਸ ਵਾਲੇ ਉਸ ਨੂੰ ਲਿਜਾਇਆ ਕਰਦੇ ਸੀ, ਉਹ ਚਸ਼ਮਦੀਦ ਗਵਾਹ ਅੱਜ ਵੀ ਮੌਜੂਦ ਹਨ। ਸੋ ਪੁਲਿਸ ਨੇ ਇੰਨਾ ਕਹਿਰ ਕੀਤਾ ਕਿ ਉਹ ਅਗਰ ਕਿਸੇ ਨੇ ਸੱਚ ਬੋਲ ਦਿੱਤਾ, ਉਸ ਨੂੰ ਵੀ ਨਹੀਂ ਛੱਡਿਆ, ਜੇ ਕਿਸੇ ਨੇ ਗੱਲ ਲੁਕੋਈ ਤੇ ਛੱਡਿਆ ਉਸ ਨੂੰ ਵੀ ਨਹੀਂ। ਸੋ ਇਹੋ ਜਿਹੀਆਂ ਇੱਕ ਨਹੀਂ, ਹਜ਼ਾਰਾਂ ਹੀ ਮਿਸਾਲਾਂ ਹਨ ਜਿੱਥੇ ਬੀਬੀ ਹਰਪ੍ਰੀਤ ਕੌਰ ਰਾਣੋ ਵਰਗਿਆਂ ਨੂੰ ਇਸ ਕਰਕੇ ਸ਼ਹੀਦ ਕਰ ਦਿੱਤਾ ਗਿਆ ਕਿ ਉਹਨਾਂ ਦੇ ਪਰਸ ਦੇ ਵਿੱਚੋਂ ਸ਼ਹੀਦਾਂ ਦੇ ਭੋਗ ਸੰਬੰਧੀ ਇਸ਼ਤਿਹਾਰ ਦੀ ਕਟਿੰਗ ਮਿਲ ਗਈ ਸੀ। ਸੋ ਇਹੋ ਜਿਹੇ ਬਹੁਤ ਸਾਰੇ ਜ਼ੁਲਮ ਪੰਜਾਬ ਦੀ ਧਰਤੀ ਤੇ ਪੰਜਾਬ ਪੁਲਿਸ ਵੱਲੋਂ ਕੀਤੇ ਗਏ ਤੇ ਕੀਤੇ ਜਾ ਰਹੇ ਹਨ। ਸਿਰਫ ਤੇ ਸਿਰਫ ਰੂਪ ਹੀ ਬਦਲਿਆ ਹੈ, ਕੰਮ ਪੁਲਿਸ ਦੇ ਉਹੀ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।